ਇੰਡੋ ਸਵਿਸ ਕਨਵੈਂਟ ਸਕੂਲ ਦੇ ਵਿੱਚ ਪਹੁੰਚੇ ਆ, ਜਿੱਥੇ ਅੱਜ ਇੱਕ ਬਹੁਤ ਵਧੀਆ ਸ਼ੁਰੂਆਤ ਤਾਂ ਬਹੁਤ ਦੇਰ ਪਹਿਲੇ ਦੀ ਇਹ ਕਰ ਚੁੱਕੇ ਆ, ਜਿਹੜੇ ਕਿ ਬੂਟੇ ਲਗਾ ਰਹੇ ਨੇ। ਬੂਟੇ ਦੇਖ ਲਓ ਜੀ, ਸੌਣ ਦਾ ਮਹੀਨਾ ਮੇਰੇ ਖਿਆਲ ਅੱਧਾ ਲੰਘ ਚੁੱਕਾ ਆ ਤੇ ਬਰਸਾਤ ਦਾ ਨਕੋਦਰ ਦੇ ਵਿੱਚ ਨਾਂ ਨਿਸ਼ਾਨ ਨਹੀਂ। ਕਾਰਨ ਕਾਰਨ ਕਿਉਂਕਿ ਬੂਟੇ ਹੈ ਨਹੀਂ, ਬੂਟੇ ਨਹੀਂ, ਦਰਖਤ ਨਹੀਂ ਹੈਗੇ। ਜੋ ਦਰਖਤ ਲਾਉਣਗੇ, ਅੱਜ ਜਿਹੜੇ ਦਰਖਤ ਲਾਉਣਗੇ ਉਹ ਤਕਰੀਬਨ ਮੇਰੇ ਖਿਆਲ ਪੰਜ ਸੱਤ ਸਾਲ ਬਾਅਦ ਜਿਹੜੇ ਉਹ ਵੱਡੇ ਹੋਣਗੇ, ਉਹ ਬੱਚੇ ਇਹਨਾਂ ਦੇ ਦੇਖਣਗੇ। ਤੋ ਗੁਰਦੁਆਰਾ ਸਿੰਘ ਸਭਾ ਨਕੋਦਰ ਔਰ ਸਹਾਰਾ ਵੈਲਫੇਅਰ ਸੁਸਾਇਟੀ ਨਕੋਦਰ ਵੱਲੋਂ ਜਿਹੜਾ ਇਹ ਉਪਰਾਲਾ ਬੜੀ ਦੇਰ ਤੋਂ ਕੀਤਾ ਗਿਆ ਵਾ, ਇਹ ਜਗ੍ਹਾ ਜਗ੍ਹਾ ਜਾਂਦੇ ਨੇ, ਜਗ੍ਹਾ ਦੇਖਦੇ ਨੇ ਅਤੇ ਬੂਟੇ ਲਗਾਉਂਦੇ ਨੇ। ਜਗ੍ਹਾ ਦੇਖਣ ਦੇ ਨਾਲ ਨਾਲ ਜਿੱਥੋਂ ਵੀ ਇਹਨਾਂ ਨੂੰ ਮੈਸੇਜ ਆਉਂਦਾ ਆ, ਉਸ ਮੈਸੇਜ ਤੇ ਵੀ ਇਹ ਕੰਮ ਕਰਦੇ ਨੇ। ਬਹੁਤ ਹੀ ਵਧੀਆ ਟੀਮ ਆ ਜਿਹੜੀ ਕਿ ਜਗ੍ਹਾ ਜਗ੍ਹਾ ਜਾ ਕੇ ਬੂਟੇ ਲਗਾਉਂਦੇ ਨੇ। ਮੈਂ ਜਿਵੇਂ ਪਹਿਲੇ ਕਿਹਾ, ਜਿਹੜੇ ਬੂਟੇ ਆ, ਜਿਹੜੇ ਅੱਜ ਬੂਟੇ ਤੁਸੀਂ ਲਗਾਓਗੇ, ਤੁਹਾਡੇ ਪੋਤੇ ਦੋਹਤੇ ਉਹਨਾਂ ਦੇ ਕੰਮ ਆਉਣਗੇ, ਉਹ ਯਾਦ ਕਰਨਗੇ, ਕਿਉਂਕਿ ਬੂਟੇ ਜਿਹੜੇ ਆ ਖਤਮ ਹੁੰਦੇ ਜਾ ਰਹੇ ਨੇ। ਅੱਜ ਬਹੁਤ ਵਧੀਆ ਇੱਕ ਉਪਰਾਲਾ ਆ। ਮੈਂ ਗੱਲਬਾਤ ਕਰਾਂਗਾ। ਸਰ, ਸਭ ਤੋਂ ਪਹਿਲੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਨਾਂ ਦੱਸਿਓ ਪਹਿਲੇ ਆਪਣਾ।
ਇਹ ਮੈਂ ਇਕਬਾਲ ਸਿੰਘ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਤੋਂ। ਸਾਡੀ ਟੀਮ ਸਹਾਰਾ ਵੈਲਫੇਅਰ ਦੇ ਨਾਲ ਰਲ ਕੇ ਸ਼ਹਿਰ ਦੇ ਵਿੱਚ ਵੱਖੋ ਵੱਖ ਥਾਵਾਂ ਤੇ ਬੂਟੇ ਲਗਾ ਰਹੇ ਹਨ। ਤਕਰੀਬਨ ਮਹੀਨੇ ਤੋਂ ਅਸੀਂ ਰੋਜ਼ ਹੀ ਕਿਤੇ ਦਸ ਪੰਦਰਾਂ ਬੂਟੇ, ਜਿੱਥੇ ਵੀ ਸਾਨੂੰ ਦਿਸਦਾ ਵਾ ਲੋੜ ਹੈ, ਅਸੀਂ ਉੱਥੇ ਬੂਟੇ ਲਗਾ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਤਕਰੀਬਨ ਹੋਰ ਵੀ ਜਿੱਥੇ ਲੋੜ ਹੋਵੇਗੀ, ਉੱਥੇ ਅਸੀਂ ਬੂਟੇ ਲਗਾਵਾਂਗੇ। ਤਕਰੀਬਨ ਤਿੰਨ ਸੌ ਬੂਟਾ ਅਸੀਂ ਸ਼ਹਿਰ ਦੇ ਵਿੱਚ ਵੱਖੋ ਵੱਖ ਥਾਵਾਂ ਤੇ ਲਗਾ ਚੁੱਕੇ ਹਾਂ। ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰ ਵੀ ਜਿੱਥੇ ਵੱਧ ਤੋਂ ਵੱਧ ਲੋੜ ਹੋਵੇ, ਅਸੀਂ ਉੱਥੇ ਬੂਟੇ ਲਗਾਵਾਂਗੇ। ਅੱਜ ਅਸੀਂ ਇੰਡੋ ਸਵਿਸ ਸਤਿਅਮ ਗਰੁੱਪ ਦੇ ਚੇਅਰਮੈਨ ਸਰਦਾਰ ਸ਼੍ਰੀ ਵਿਪਨ ਸ਼ਰਮਾ ਜੀ ਦੇ ਕੋਲ ਪਹੁੰਚੇ ਹਾਂ। ਉਹਨਾਂ ਦੀ ਟੀਮ ਨੇ ਸਾਡਾ ਬਹੁਤ ਵਧੀਆ ਸਵਾਗਤ ਕੀਤਾ ਹੈ। ਅਸੀਂ ਇੱਥੇ ਤਕਰੀਬਨ ਵੀਹ ਪੱਚੀ ਬੂਟੇ ਲਗਾ ਕੇ ਜਾਵਾਂਗੇ। ਉਹਨਾਂ ਦੇ ਬੱਚਿਆਂ ਨੇ ਸਾਨੂੰ ਕਾਫੀ ਸਹਿਯੋਗ ਦਿੱਤਾ ਹੈ। ਅਸੀਂ ਉਹ ਬੱਚਿਆਂ ਦੀ ਡਿਊਟੀ ਵੀ ਲਗਾਈ ਹੈ ਕਿ ਉਹ ਬੂ- ਬੂਟਿਆਂ ਨੂੰ ਪਾਲਣ। ਤੇ ਮੈਂ ਅੱਗੇ ਤੋਂ ਵੀ ਇਹੀ ਕਹਾਂਗਾ ਕਿ ਸ਼ਹਿਰ ਦੇ ਵਿੱਚ ਜਿੱਥੇ ਵੀ ਲੋੜ ਹੋਵੇ, ਸਾਨੂੰ ਯਾਦ ਕਰੋ, ਅਸੀਂ ਉੱਥੇ ਬੂਟੇ ਲਗਾਵਾਂਗੇ।
ਇਕਬਾਲ ਸਿੰਘ ਜੀ, ਇੱਕ ਮੈਂ ਗੱਲ ਜ਼ਰੂਰ ਕਰਨੀ ਚਾਹਾਂਗਾ। ਸੌਣ ਦਾ ਮਹੀਨਾ ਤਕਰੀਬਨ ਕਾਫੀ ਲੰਘ ਗਿਆ ਆ।
ਜੀ।
ਸੌਣ ਦੀ ਤਾਂ ਝੜੀ ਲੱਗਦੀ ਹੁੰਦੀ ਸੀ, ਕਿ ਝੜੀ ਦਾ ਨਾਂ ਨਿਸ਼ਾਨ ਹੀ ਨਹੀਂ।
ਸਰ, ਉਹਦਾ ਕਾਰਨ ਇਹੀ ਹੈ ਕਿ ਪਲਾਂਟੇਸ਼ਨ ਹੈ ਨਹੀਂ ਗੀ। ਅਸੀਂ ਉਹ ਵੇਲਾ ਵੀ ਦੇਖਿਆ ਵਾ ਕਿ ਜਦੋਂ ਅਸੀਂ ਪਾਣੀ ਆਮ ਜਿੱਥੋਂ ਮਰਜ਼ੀ ਪੀ ਲੈਂਦੇ ਹੁੰਦੇ ਸੀਗੇ, ਹੁਣ ਸਾਨੂੰ ਪਾਣੀ ਬੋਤਲਾਂ 'ਚ ਪੀਣਾ ਪੈ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਸਾਨੂੰ ਹਵਾ ਵੀ ਜਿਹੜੀ ਆ ਉਹ ਸਿਲੰਡਰ ਨਾਲ ਲੈਣੀ ਪਵੇ, ਕਿਉਂਕਿ ਜੇ ਅਸੀਂ ਬੂਟੇ ਨਹੀਂ ਲਗਾਵਾਂਗੇ ਤੇ ਉਹ ਵੇਲਾ ਦੂਰ ਨਹੀਂ ਹੈਗਾ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਢਿੰਗੜਾ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਜੀ ਤੁਹਾਡਾ। ਤੁਸੀਂ ਸ਼ਹਿਰ ਦੇ ਹਰ ਇੱਕ ਉਸ ਉਪਰਾਲੇ ਦੇ ਉੱਤੇ ਨਜ਼ਰ ਰੱਖਦੇ ਹੋ ਜਿਸ ਉਪਰਾਲੇ ਨਾਲ ਸ਼ਹਿਰ ਨੂੰ ਫਾਇਦਾ ਹੁੰਦਾ ਹੈ, ਕੁਦਰਤ ਨੂੰ ਫਾਇਦਾ ਹੁੰਦਾ ਹੈ। ਤੁਹਾਡੇ ਨਾਲ ਨਾਲ ਅਸੀਂ ਸਤਿਅਮ ਇੰਸਟੀਚਿਊਟ ਦੇ ਚੇਅਰਮੈਨ ਸ਼੍ਰੀ ਵਿਪਨ ਸ਼ਰਮਾ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਸੇਵਾ ਨਿਵਾਜੀ ਅਤੇ ਸੇਵਾ ਕਰਨ ਦਾ ਮੌਕਾ ਦਿੱਤਾ।
ਜੀ, ਅੱਜ ਕਿੰਨੇ ਬੂਟੇ ਲਾਏ ਤਕਰੀਬਨ ਇੱਥੇ?
ਢਿੰਗੜਾ ਸਾਹਿਬ, ਅੱਜ ਅਸੀਂ ਸਤਿਅਮ ਇੰਸਟੀਚਿਊਟ ਦੇ ਵਿੱਚ ਪੱਚੀ ਤੋਂ ਤੀਹ ਬੂਟੇ ਲਗਾ ਰਹੇ ਹਾਂ ਜੀ। ਇਹ ਜਿਹੜੇ ਬੂਟੇ ਹਨ, ਛਾਂਦਾਰ ਵੀ ਹਨ ਤੇ ਫਲਦਾਰ ਵੀ ਹਨ। ਢਿੰਗੜਾ ਸਾਹਿਬ, ਕਹਿਣ ਨੂੰ ਇਹ ਬੂਟੇ ਹਨ, ਪਰ ਇਹ ਬੂਟੇ ਸਿਰਫ ਬੂਟੇ ਨਹੀਂ ਹਨ, ਇਹ ਸਾਡਾ ਭਵਿੱਖ ਹੈ। ਇਹ ਬੂਟੇ ਅਸੀਂ ਸਕੂਲ ਦੇ ਬੱਚਿਆਂ ਕੋਲੋਂ ਹੀ ਲਵਾਏ ਨੇ ਤੇ ਅਸੀਂ ਚਾਹੁੰਦੇ ਹਾਂ ਜਿਹੜੇ ਬੱਚਿਆਂ ਨੇ ਬੂਟੇ ਲਗਾਏ ਨੇ, ਇਹ ਉਹਨਾਂ ਦੀ ਦੇਖ ਰੇਖ ਵੀ ਕਰਨ, ਉਹਨਾਂ ਦੀ ਪਾਲਣਾ ਵੀ ਕਰਨ, ਤਾਂ ਜੋ ਇਹਦਾ ਫਾਇਦਾ ਜਿਹੜਾ ਆ ਇਹ ਸਾਡੇ ਬੱਚੇ ਲੈ ਸਕਣ।
ਮੇਰਾ ਨਾਮ ਅਮਰਵੀਰ ਸਿੰਘ ਹੈੱਡ ਗ੍ਰੰਥੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਨਕੋਦਰ ਤੋਂ।
ਜੀ। ਜੀ, ਕੀ ਕਹਿਣਾ ਚਾਹੋਗੇ ਜਿਹੜੇ ਉਪਰਾਲਾ ਹੋ ਰਿਹਾ?
ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਕਿਉਂਕਿ ਇਹਦੀ ਸਮੇਂ ਦੀ ਮੰਗ ਵੀ ਹੈ, ਲੋੜ ਵੀ ਹੈ ਤੇ ਜਿਹੜੇ ਰੁੱਖ ਹਨ ਉਹ ਬਹੁਤ ਜ਼ਰੂਰੀ ਹਨ। ਇਸ ਕਰਕੇ ਜਿਹੜਾ ਉਪਰਾਲਾ ਸਾਰੀ ਹੀ ਟੀਮ ਵੱਲੋਂ ਕੀਤਾ ਜਾ ਰਿਹਾ, ਬਹੁਤ ਹੀ ਸ਼ਲਾਘਾਯੋਗ ਹੈ।
ਜੀ, ਸ਼ੁਕਰੀਆ ਜੀ। ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਲਵੰਤ ਸਿੰਘ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਨਕੋਦਰ। ਮੈਂ ਸਭ ਤੋਂ ਪਹਿਲਾਂ ਤਾਂ ਏਕਤਾ ਲਹਿਰ ਨਿਊਜ਼ ਚੈਨਲ ਦਾ ਧੰਨਵਾਦ ਕਰਦਾ ਕਿ ਇਹ ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦਾ, ਚਾਹੇ ਉਹ ਕੋਈ ਪ੍ਰੋਗਰਾਮ ਵੀ ਹੋਵੇ, ਉੱਥੇ ਪਹੁੰਚ ਕੇ ਤੇ ਇਹ ਰਿਕਾਰਡ ਕਰਦੇ ਆ। ਤੇ ਸਾਨੂੰ ਸਾਰਿਆਂ ਨੂੰ ਹੀ ਰਲ ਮਿਲ ਕੇ ਦਰਖਤ ਲਗਾਉਣੇ ਚਾਹੀਦੇ ਆ। ਦਰਖਤ ਲਗਾਉਣ ਦੇ ਨਾਲ ਹੀ ਜਿਹੜਾ ਆਉਣ ਵਾਲਾ ਭਵਿੱਖ ਜੀਵਨ ਆ, ਉਹ ਸੁਰੱਖਿਅਤ ਰਹੇਗਾ ਅਤੇ ਸਾਨੂੰ ਪਾਣੀ ਦਾ ਵੀ ਜਿਹੜਾ ਉਹ ਲੈਵਲ ਸਹੀ ਰਹੇਗਾ, ਹਵਾ ਵੀ ਸ਼ੁੱਧ ਮਿਲੇਗੀ ਅਤੇ ਅਸੀਂ ਰੋਗਾਂ ਤੋਂ ਵੀ ਬਚ ਸਕਾਂਗੇ। ਸੋ ਮੈਂ ਮੀਡੀਆ ਰਾਹੀਂ ਸਾਰੇ ਹੀ ਮਨੁੱਖਤਾ ਨੂੰ ਬੇਨਤੀ ਕਰਦਾ ਕਿ ਉਹ ਵੱਧ ਤੋਂ ਵੱਧ ਦਰਖਤ ਲਾਉਣ ਅਤੇ ਉਸ ਦੀ ਸਾਂਭ ਸੰਭਾਲ ਕਰਨ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਭਵਿੱਖ ਨੂੰ ਬਚਾ ਸਕੀਏ ਅਤੇ ਆਪਣੇ ਬੱਚਿਆਂ ਦਾ ਉੱਜਲ ਭਵਿੱਖ ਬਣਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਸਰ।
ਜੈ ਸ਼੍ਰੀ ਰਾਮ ਜੀ। ਮੈਂ ਅਰੁਣ ਮਹਾਜਨ ਜੀ, ਸਹਾਰਾ ਵੈਲਫੇਅਰ ਕਲੱਬ ਨਕੋਦਰ ਦਾ ਮੈਂਬਰ। ਬੇਨਤੀ ਕਰਨੀ ਚਾਹੁੰਦਾ ਜੀ ਸਾਰੇ ਸਮਾਜ ਨੂੰ ਹੀ ਕਿ ਜਿੱਦਾਂ ਅੱਜ ਵਿਪਨ ਸ਼ਰਮਾ ਜੀ ਸਾਡੇ ਨਾਲ ਆ ਜੀ, ਸਿੰਘ ਸਭਾ ਗੁਰਦੁਆਰਾ ਕਮੇਟੀ ਸਾਡੇ ਨਾਲ ਆ, ਇਹ ਸਹਾਰਾ ਵੈਲਫੇਅਰ ਕਲੱਬ ਸਾਡਾ ਇਹ ਸਾਰੇ ਸਹਿਯੋਗੀ ਸੱਜਣਾ ਦਾ ਬਹੁਤ ਧੰਨਵਾਦ ਕਰਦਾ ਹੈ। ਅਸੀਂ ਸੋਚਦੇ ਹਾਂ ਕਿ ਅੱਜ ਜੇ ਪੰਜਾਹ ਪਚਵੰਜਾ ਡਿਗਰੀ ਤੱਕ ਤਾਪਮਾਨ ਚਲਾ ਜਾ ਰਿਹਾ ਹੈ, ਇਹ ਕਿਸ ਦੀ ਦੇਣ ਹੈ? ਇਹ ਪ੍ਰਾਕ੍ਰਿਤਿਕ ਪ੍ਰਕਿਰਤੀ ਦੇ ਸਰਵਨਾਸ਼ ਕਰਨ ਦੇ ਨਾਲ ਹੀ ਇਹ ਸਾਡਾ ਹਾਲ ਹੋਇਆ ਹੈ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਸਾਰੇ ਸਮਾਜ ਨੂੰ ਸਹਾਰਾ ਵੈਲਫੇਅਰ ਕਲੱਬ ਵੱਲੋਂ ਕਿ ਜ਼ਿਆਦਾ ਤੋਂ ਜ਼ਿਆਦਾ ਸਾਰੇ ਪੌਦੇ ਲਗਾਉਣ ਤਾਂ ਕਿ ਇਹ ਗਰਮੀ ਦਾ ਕੁਝ ਹੱਲ ਨਿਕਲ ਸਕੇ। ਅੱਜ ਜੋ ਪੌਦੇ ਅਸੀਂ ਲਗਾਉਣ ਜਾ ਰਹੇ ਹਾਂ, ਇਹਨਾਂ ਪੌਦਿਆਂ ਦਾ ਫਲ ਸਾਡੇ ਬੱਚਿਆਂ ਨੂੰ, ਪੋਤਿਆਂ ਨੂੰ, ਬਹੁਤ ਜ਼ਿਆਦਾ ਆਉਣ ਵਾਲੀ ਪੀੜ੍ਹੀ ਨੂੰ ਮਿਲੇਗਾ ਤਾਂ ਕਿ ਉਹਨਾਂ ਦਾ ਜੀਵਨ ਦੇ ਵਿੱਚ ਇੰਨੀ ਗਰਮੀ ਨਾ ਹੋਵੇ। ਅੱਜ ਤੱਕ ਕਦੀ ਸੁਣਿਆ ਨਹੀਂ ਸੀ ਵੀ ਏਸੀ ਬਲਾਸਟ ਹੋਣ ਲੱਗ ਪਏ, ਏਸੀਆਂ ਨੂੰ ਵੀ ਅੱਗ ਲੱਗਣ ਲੱਗ ਪਈ। ਇਹ ਸਭ ਦੇਖੋ ਆਉਣ ਵਾਲੇ ਸਮੇਂ ਲਈ ਸਾਨੂੰ ਸੂਚਿਤ ਕਰਦੀ ਹੈ ਪ੍ਰਕਿਰਤੀ ਵੀ ਪੌਦਿਆਂ ਦਾ ਬਹੁਤ ਜ਼ਿਆਦਾ, ਵ੍ਰਿਕਸ਼ਾਂ ਦਾ ਰੱਖ ਰਖਾਵ ਕਰੋ, ਨਹੀਂ ਤਾਂ ਇਹਨਾਂ ਦਾ ਵੀ ਕੋਈ ਹੱਲ ਨਹੀਂ। ਇੱਕ ਦਿਨ ਨੂੰ ਇਹ ਵੀ ਕੋਈ ਏਸੀ ਕੰਮ ਨਹੀਂ ਕਰਨਗੇ ਮਾਨਵਤਾ ਲਈ।
Vipan Sharma ji sir, M D O Satyam college ਤੇ ਕਨਵੈਂਟ ਸਕੂਲ ਦੇ, ਅੱਜ ਦੋਨਾਂ ਅਹ, ਹੋਏ ਜਾਣੀ ਗੁਰਦੁਆਰਾ ਸਿੰਘ ਸਭਾ ਵੱਲੋਂ, ਸਹਾਰਾ ਵੱਲੋਂ ਅੱਜ ਕੋ ਬੂਟਿਆਂ ਦਾ ਉਪਰਾਲਾ ਕੀਤਾ ਗਿਆ ਤੁਹਾਡੇ ਵਿਹੜੇ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਸਹਾਰਾ ਵੈਲਫੇਅਰ ਕਲੱਬ ਤੇ ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਕਮੇਟੀ ਦੇ ਮੈਂਬਰ ਜਿਹੜੇ ਅੱਜ ਇੱਥੇ ਪਹੁੰਚੇ ਆ, ਮੈਂ ਉਹਨਾਂ ਦਾ ਆਪਣੇ Indo Swiss international convent school ਅਤੇ ਸਤਿਅਮ ਗਰੁੱਪ ਵੱਲੋਂ ਸਵਾਗਤ ਕਰਦਾ ਹਾਂ। ਇਹ ਸੱਚਮੁੱਚ ਹੀ ਇੱਕ ਬਹੁਤ ਹੀ ਮਹਾਨ ਉਪਰਾਲਾ ਹੈ। ਇੱਕ ਤਾਂ ਵੱਡਾ ਹੁੰਦਾ, ਮੈਂ ਇਹਨੂੰ ਮਹਾਨ ਸ਼ਬਦ ਇਸ ਲਈ ਵਰਤ ਰਿਹਾ ਹਾਂ ਕਿ ਜੋ ਸਾਡੇ ਨਾਲ ਆਉਣ ਵਾਲਾ ਹੈ, ਜੋ ਭਵਿੱਖ ਵਿੱਚ ਸਾਡੇ ਨਾਲ ਵਰਤਾਰਾ ਹੋਣ ਵਾਲਾ ਹੈ, ਉਹਦੇ ਇੰਡੀਕੇਸ਼ਨ ਨੇਚਰ ਨੇ ਦੇਣੇ ਸ਼ੁਰੂ ਕਰ ਦਿੱਤੇ ਹਨ। ਤੇ ਜੋ ਇਹ ਕਲੱਬ ਜਾਂ ਆਪਣੇ ਨਾਲ ਇਹਨਾਂ ਨਾਲ ਮਿਲ ਕੇ, ਸਿੰਘ ਸਭਾ ਗੁਰਦੁਆਰਾ ਕਮੇਟੀ ਨਾਲ ਮਿਲ ਕੇ ਜੋ ਇਹ ਉਪਰਾਲੇ ਕਰ ਰਹੇ ਹਨ, ਇਹ ਸੱਚਮੁੱਚ ਹੀ ਬਹੁਤ ਸ਼ਲਾਘਾਯੋਗ ਹਨ। ਮੈਂ ਤਾਂ ਹਮੇਸ਼ਾ ਇਹ ਗੱਲ ਕਹਿੰਦਾ ਹਾਂ ਕਿ ਦਰਖਤ ਲੱਗਣਗੇ, ਦਰਖਤ ਹੋਣਗੇ ਤਾਂ ਉੱਥੇ ਬੱਦਲ ਆਉਣਗੇ, ਜਿੱਥੇ ਬੱਦਲ ਆਉਣਗੇ ਉੱਥੇ ਬਾਰਿਸ਼ ਹੋਏਗੀ। ਤੇ ਸਾਨੂੰ, ਮੈਂ ਇੱਕ ਹੋਰ ਵੀ ਅਪੀਲ ਇਹਦੇ ਨਾਲ ਕਰਾਂਗਾ ਕਿ ਸਾਨੂੰ ਫਲਦਾਰ ਬੂਟਿਆਂ ਵੱਲ ਥੋੜ੍ਹਾ ਜਿਹਾ ਜ਼ਿਆਦਾ ਤਵੱਜੋ ਦੇਣੀ ਚਾਹੀਦੀ ਹੈ। ਉਹਦਾ ਇੱਕ ਕਾਰਨ ਹੈ, ਮੈਂ ਜੋ ਨਿੱਜੀ ਤੌਰ 'ਤੇ ਮਹਿਸੂਸ ਕਰਦਾ ਹਾਂ ਕਿ ਜਿੱਥੇ ਫਲ ਹੋਣਗੇ ਉੱਥੇ ਪੰਛੀ ਆਉਣਗੇ, ਜਿੱਥੇ ਪੰਛੀ ਹੋਣਗੇ ਉੱਥੇ ਕੁਦਰਤ ਖੁਸ਼ ਹੁੰਦੀ ਹੈ।
ਬਿਲਕੁਲ ਤੁਹਾਡੀ ਗੱਲ ਮੈਂ ਟੋਕਣਾ ਚਾਹਾਂਗਾ। ਪੰਡੋਰੀ ਰੋਡ ਦੇ ਡੱਬ ਫਾਰਮ ਦਿਖਾਇਆ ਸੀ ਇੱਕ ਫਲ ਫਰੂਟ ਸੀ, ਉੱਥੇ ਕੋਇਲਾਂ ਦੀ ਚਹਿਚਹਾਟ, ਬਹੁਤ ਕੁਝ ਦੇਖਣ ਨੂੰ ਮਿਲਿਆ ਸਾਨੂੰ।
ਹਾਂ, ਉੱਥੇ ਨੇਚਰ ਬਹੁਤ ਖੁਸ਼ ਹੁੰਦੀ ਆ, ਕੁਦਰਤ ਬਹੁਤ ਖੁਸ਼ ਹੁੰਦੀ ਆ ਜਦੋਂ ਪੰਛੀ ਅਲੱਗ-ਅਲੱਗ ਕਿਸਮ ਦੇ ਉੱਥੇ ਚਹਿਚਹਾਉਂਦੇ ਆ, ਉੱਥੇ ਰੌਣਕ ਭਰਿਆ ਖੁਸ਼ ਖੁਸ਼ਨੁਮਾ ਮਾਹੌਲ ਉੱਥੇ ਹੁੰਦਾ ਆ।
ਜੀ।
ਤੇ ਇਹ ਇੱਕ ਸਾਡੇ ਸਮਾਜ ਲਈ ਬਹੁਤ ਹੀ ਜ਼ਰੂਰੀ ਆ। ਸਾਨੂੰ ਹੋਰ ਸਾਰਾ ਕੁਝ ਦੇ ਨਾਲ ਨਾਲ ਇਸ ਨੂੰ ਵੀ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ, ਅਹਿਮ ਹਿੱਸਾ ਬਣਾਉਣਾ ਚਾਹੀਦਾ ਹੈ ਕਿ ਅਸੀਂ ਜਿੰਨੇ ਜ਼ਿਆਦਾ ਬੂਟੇ ਲਗਾਵਾਂਗੇ ਉਨੀ ਹੀ ਜ਼ਿਆਦਾ ਜਿਹੜੀ ਆ ਇੱਥੇ ਜਿਹੜੀ ਸਾਡੀ ਜ਼ਿੰਦ ਆਉਣ ਵਾਲੇ ਬੱਚਿਆਂ ਦੀ ਸਾਡੀ ਜ਼ਿੰਦਗੀ ਜਿਹੜੀ ਆ ਬਹੁਤ ਵਧੀਆ ਰਹੇਗੀ। ਮੈਂ ਇਹਦੇ ਨਾਲ ਇੱਕ ਹਮੇਸ਼ਾ ਤੋਂ ਸੋਚਦਾ ਹਾਂ ਕਿ ਇੱਕ ਟਾਈਮ ਸੀ ਜਦੋਂ ਦੇਖੋ ਚਾਹੇ ਜਿਹੜੇ ਮਹਾਰਿਸ਼ੀ ਆ, ਜਿੰਨੇ ਰਿਸ਼ੀ ਮੁਨੀ ਆ, ਉਹ ਬਾਹਰ ਕਿਸੇ ਦੂਸਰੀਆਂ ਸਟੇਟਾਂ ਵਿੱਚ ਵੀ ਪੈਦਾ ਹੋਏ, ਲੇਕਿਨ ਉਹਨਾਂ ਨੇ ਆ ਕੇ ਪੰਜਾਬ ਨੂੰ ਚੂਜ਼ ਕੀਤਾ, ਪੰਜਾਬ ਆ ਕੇ ਆਪਣੀ ਭਗਤੀ ਕੀਤੀ। ਤੇ ਇੱਥੇ ਸ- ਕਿਉਂਕਿ ਇੱਥੇ ਪੰਜ ਦਰਿਆ ਸੀਗੇ, ਇੱਥੇ ਪੌਣ ਪਾਣੀ ਬਹੁਤ ਵਧੀਆ ਸੀ, ਇੱਥੇ ਦਰਖਤ ਬੇਸ਼ੁਮਾਰ ਸੀਗੇ ਤੇ ਜ਼ਿੰਦਗੀ ਬਹੁਤ ਸੋਹਣੀ ਸੀ। ਲੇਕਿਨ ਅੱਜ ਜੋ ਹਾਲਤ ਹੋਈ ਜਾ ਰਹੀ ਆ, ਅਸੀਂ ਪਿਛਲੇ ਤੀਹ ਕੁ ਸਾਲ ਦੇ ਵਿੱਚ ਹੀ ਅਸੀਂ ਉਹ ਕੁਝ ਕਰ ਦਿਖਾਇਆ ਆ ਜੋ ਸ਼ਾਇਦ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਸਾਨੂੰ ਕਦੇ ਮਾਫ ਨਹੀਂ ਕਰਨਗੀਆਂ। ਸਾਨੂੰ ਅਜੇ ਵੀ ਸੰਭਲ ਜਾਣਾ ਚਾਹੀਦਾ ਹੈ, ਆਪਣੇ ਪੰਜਾਬ ਨੂੰ, ਆਪਣੀ ਧਰਤੀ ਨੂੰ, ਆਪਣੇ ਦੇਸ਼ ਨੂੰ ਜ਼ਰੂਰ ਬਚਾਉਣਾ ਚਾਹੀਦਾ ਹੈ।
ਬਿਲਕੁਲ ਜੀ, ਜ਼ਰੂਰ ਬਚਾਉਣਾ ਚਾਹੀਦਾ ਹੈ। ਇੱਕ ਅਪੀਲ ਅਸੀਂ ਹੋਰ ਕਰਾਂਗੇ, ਸੰਸਥਾਵਾਂ ਹੁੰਦੀਆਂ ਨੇ, ਬੂਟੇ ਲਾਉਂਦੀਆਂ ਨੇ, ਪਰ ਜਿਹੜੇ ਗੁੱਜਰ ਆ, ਕੁਛ ਗੁੱਜਰ ਜਿਹੜੇ ਸੜਕਾਂ ਦੇ ਉੱਤੇ ਆਪਣੀਆਂ ਮੱਝਾਂ ਚਰਾਉਂਦੇ ਨੇ, ਉਹ ਇਹਨਾਂ ਦੇ ਬੂਟੇ ਖਾ ਜਾਂਦੇ ਨੇ। ਇੱਕ ਪ੍ਰਸ਼ਾਸਨ ਦੇ ਅੱਗੇ ਹੀ ਬੇਨਤੀ ਕਰਾਂਗੇ, ਇਸ ਇਹਨਾਂ ਵੱਲ ਵੀ ਧਿਆਨ ਕੀਤਾ ਜਾਵੇ, ਕਿਉਂਕਿ ਜਿਹੜੀਆਂ ਕਲੱਬਾਂ ਨੇ, ਅ, ਸ਼੍ਰੀ ਗੁਰਦੁਆਰਾ ਸਿੰਘ ਸਭਾ ਜਾਂ ਸਹਾਰਾ ਕਲੱਬ, ਜਿਹੜੀਆਂ ਕਲੱਬਾਂ ਨੇ ਬੜੀ ਮਿਹਨਤ ਦੇ ਨਾਲ ਸਵੇਰੇ ਪੰਜ ਪੰਜ ਵਜੇ ਉੱਠ ਕੇ ਅਲੱਗ-ਅਲੱਗ ਜਗ੍ਹਾਵਾਂ ਤੇ ਜਾਂਦੇ ਨੇ ਅਤੇ ਉੱਥੇ ਬੂਟੇ ਲਗਾਉਂਦੇ ਨੇ। ਉਹ ਬੂਟਿਆਂ ਦਾ ਬਿਲਕੁਲ ਧਿਆਨ ਕੀਤਾ ਜਾਵੇ, ਧਿਆਨ ਰੱਖਿਆ ਜਾਵੇ, ਜਿੱਥੇ ਜਿੱਥੇ ਬੂਟੇ ਲਾਉਂਦੇ ਨੇ ਉਹਨਾਂ ਦੀ ਪਾਲਣਾ ਪੋਸ਼ਣਾ ਜ਼ਰੂਰ ਕੀਤੀ ਜਾਵੇ। ਇੰਡੋ ਸਵਿਸ ਸਕੂਲ ਔਰ ਸਤਿਅਮ ਕਾਲਜ ਦੇ ਐਮਡੀ ਦੇ ਸਾਹਿਬ ਨਾਲ ਸਾਡੀ ਗੱਲਬਾਤ ਹੋਈ, ਬੜੇ ਵਧੀਆ ਵਿਚਾਰ ਉਹਨਾਂ ਦੇ ਸੀ, ਜਿੱਥੇ ਅੱਜ ਇਹਨਾਂ ਨੇ ਇਹਨਾਂ ਦੋਨਾਂ ਸੰਸਥਾਵਾਂ ਨੇ ਬੂਟੇ ਲਾਏ ਨੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।